ਜੋ ਪੰਜਾਬ ਦਾ ਯੂਥ ਹੈ, ਉਹ ਸਾਰਾ ਬਾਹਰ ਆ ਰਿਹਾ।
ਜੀ ਬਿਲਕੁਲ।
ਅਮ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹੋ ਜਿਹੇ ਕਈ ਵੀ ਲੋਕ ਹੈਗੇ ਨੇ ਜੋ ਪੰਜਾਬ 'ਚ ਰਹਿ ਕੇ ਪੰਜਾਬ ਦੀ ਤਰੱਕੀ ਵੱਲ ਸੋਚਦੇ ਨੇ ਕਿ ਨਹੀਂ ਜੀ, ਅਸੀਂ ਇੱਥੇ ਦੇ ਜੰਮੇ ਪਲੇ ਹਾਂ, ਕਿ ਭਾਵੇਂ Punjab you know troubled times ਤੋਂ ਗੁਜ਼ਰ ਰਿਹਾ, ਬਟ ਸਾਨੂੰ ਪਤਾ ਕਿ ਪੰਜਾਬ ਅੱਗੇ ਜਾ ਕੇ ਵਧੀਆ ਹੋਏਗਾ, ਸਰਕਾਰ ਵਧੀਆ ਆਏਗੀ ਅਤੇ ਪੰਜਾਬ ਦੀ ਤਰੱਕੀ ਹੋਏਗੀ। ਇਹ ਜਿਹੇ ਤੁਹਾਨੂੰ ਲੱਗਦਾ ਕਿ ਯੂਥ ਹੈਗਾ ਹਾਲੇ ਵੀ ਪੰਜਾਬ ਦੇ ਅੰਦਰ?
ਕਰਨ, ਮੈਂ ਇੱਕ ਚੀਜ਼ ਕਹਿਣਾ ਚਾਹੂੰਗੀ, ਦੇਖੋ ਪ੍ਰਵਾਸ ਬੁਰਾ ਨਹੀਂ ਹੈਗਾ। ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਸੀ ਚੰਗੇ ਲੋਕਾਂ ਨੂੰ ਕਿ ਤੁਸੀਂ ਉੱਜੜ ਜਾਓ। ਅੱਜ ਜੇ ਪੰਜਾਬੀ ਬਾਹਰ ਗਏ ਹੋਏ ਆ, ਉਹਨਾਂ ਨੇ ਪ੍ਰਵਾਸ ਕੀਤਾ ਤੇ ਤੁਸੀਂ ਸਾਰੇ ਉੱਥੇ ਚੰਗੇ ਅਹੁਦਿਆਂ 'ਤੇ ਬੈਠੇ ਹੋ, ਔਰ ਜ਼ਰੂਰ ਦਿਨ 'ਚ ਤੁਹਾਨੂੰ ਕੋਈ ਇੱਕ ਅੱਧਾ ਜ਼ਰੂਰ ਮਿਲਦਾ ਹੋਏਗਾ ਜਿਹੜਾ ਤੁਹਾਨੂੰ ਪੁੱਛਦਾ ਹੋਏਗਾ ਕਿ ਤੁਹਾਡੀ ਬੈਕਗਰਾਉਂਡ ਜਾਂ ਤੁਹਾਡੀ ਕੋਈ ਨਾ ਕੋਈ ਜੜ੍ਹ ਪੰਜਾਬ ਨਾਲ ਜੁੜਦੀ ਹੈ। ਸੋ ਤੁਹਾਨੂੰ ਵੀ ਮਾਣ ਮਹਿਸੂਸ ਹੁੰਦਾ ਹੋਏਗਾ ਦੱਸਦੇ ਹੋਏ ਕਿ ਹਾਂ, ਅਸੀਂ ਪੰਜਾਬ ਤੋਂ ਹੈਗੇ ਹਾਂ। ਸੋ ਇਸ ਤਰ੍ਹਾਂ ਦੇ ਨਾਲ ਕਿਤੇ ਨਾ ਕਿਤੇ ਪੰਜਾਬ ਵੀ ਤਾਂ ਅੱਗੇ ਵੱਧਦਾ ਹੈਗਾ। ਰਹੀ ਗੱਲ ਜਿਹੜਾ ਬਹੁਤ ਜ਼ਿਆਦਾ ਪ੍ਰਵਾਸ ਹੋ ਰਿਹਾ ਹੈਗਾ, ਅੱਜ ਜੇ ਤੁਸੀਂ ਟੈਂਥ ਕੋਈ ਕਿਸੇ ਵੀ ਸਕੂਲ ਦੇ ਟੈਂਥ ਕਲਾਸ ਦੇ ਵਿੱਚ ਚਲੇ ਜਾਣਾ, ਉੱਥੇ ਜਾ ਕੇ ਤੁਸੀਂ ਬੱਚਿਆਂ ਦੇ ਹੱਥ ਖੜ੍ਹੇ ਕਰਵਾ ਲੈਣਾ ਕਿ ਤੁਹਾਡੇ ਵਿੱਚੋਂ ਕਿੰਨੇ ਬੱਚੇ ਅਫਸਰ ਬਣਨਾ ਚਾਹੁੰਦੇ ਨੇ, ਕਿੰਨੇ ਬੱਚੇ ਇੰਜੀਨੀਅਰ ਬਣਨਾ ਚਾਹੁੰਦੇ ਨੇ, ਜਾਂ ਕਿੰਨੇ ਬੱਚੇ ਆਪਣਾ ਬਿਜ਼ਨਸ ਕਰਨਾ ਚਾਹੁੰਦੇ ਨੇ, ਜਾਂ ਕਿੰਨੇ ਬੱਚੇ ਬਾਹਰ ਜਾਣਾ ਚਾਹੁੰਦੇ ਆ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਸੈਵਨਟੀ ਪਰਸੈਂਟ, ਸ਼ਾਇਦ ਮੈਂ ਘੱਟ ਹੀ ਕਹਿ ਰਹੀ ਹੋਵਾਂ, ਕਈ ਥਾਵਾਂ 'ਤੇ ਤਾਂ ਨਾਈਨਟੀ ਪਰਸੈਂਟ ਵੀ ਤੁਹਾਨੂੰ ਮਿਲਣਗੇ, ਉਹਨਾਂ ਦੇ ਵਿੱਚੋਂ ਉਹ ਬੱਚੇ ਬਾਹਰ ਜਾਣਾ ਚਾਹੁੰਦੇ ਹੋਣਗੇ। ਔਰ ਜੇ ਤੁਸੀਂ ਉਹਨਾਂ ਨੂੰ ਪੁੱਛੋਗੇ ਕਿ ਬਾਹਰ ਜਾ ਕੇ ਕੀ ਕਰਨਾ ਚਾਹੁੰਦੇ ਹੋ, ਤੇ ਉਹਨਾਂ ਕੋਲ ਜਵਾਬ ਨਹੀਂ ਹੈ, ਉਹ ਬਸ ਕਹਿਣਗੇ ਬਾਹਰ ਜਾਣਾ ਹੈ, ਔਰ ਇਹੀ ਉਹਨਾਂ ਦਾ ਏਮ ਹੈ। ਉਸ ਦਾ ਕਾਰਨ ਹੈ ਕਿਉਂਕਿ ਉਹਨਾਂ ਦਾ ਬੁਰੀ ਤਰ੍ਹਾਂ ਦੇ ਨਾਲ ਬ੍ਰੇਨ ਵਾਸ਼ ਹੋ ਗਿਆ। ਬ੍ਰੇਨ ਵਾਸ਼ ਦਾ ਕਾਰਨ ਕੀ ਹੈ? ਇੱਕ ਤਾਂ ਸਾਡੇ ਜਿਹੜੇ ਐਨ ਆਰ ਆਈ ਹੈ ਉਹ ਵੀ ਜ਼ਿੰਮੇਵਾਰ ਹੈ, ਜਿਸ ਤਰ੍ਹਾਂ ਦੀ ਤਾਮਝਾਮ ਉਹ ਦਿਖਾਉਂਦੇ ਆ ਅਤੇ ਆਪਣੀ ਲਾਈਫ ਦੀ ਰੀਅਲ ਸਾਈਡ ਨਹੀਂ ਦਿਖਾਉਂਦੇ ਕਿ ਉਹ ਕਿੰਨਾ ਸਟਰਗਲ ਕਰ ਰਹੇ ਹੈ। ਜੇ ਉਹ ਅੱਜ ਉੱਥੇ ਚੰਗੀ ਜ਼ਿੰਦਗੀ ਜੀ ਰਿਹਾ ਹੈ ਤੇ ਉਹਦੇ ਪਿੱਛੇ ਉਹਨਾਂ ਨੇ ਬਹੁਤ ਸਾਰੇ ਇਹੋ ਜਿਹੇ ਕੰਮ ਕੀਤੇ ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਉਹਨਾਂ ਨੇ ਹੱਥ ਵੀ ਨਹੀਂ ਲਾਉਣਾ ਸੀ, ਪਰ ਉਹ ਨਹੀਂ ਦਿਖਾਉਣਗੇ, ਉਹ ਸਿਰਫ ਆਪਣੀ ਤਰੱਕੀ ਦਿਖਾਉਂਦੇ ਆ ਜੋ ਕਿ ਪੰਜਾਬ ਦੇ ਮੁੰਡਿਆਂ ਨੂੰ ਬਹੁਤ ਅਟਰੈਕਟ ਕਰਦੀ ਹੈਗੀ ਹੈ।
ਹਮ ਯਾ
ਸੋ ਮੈਂ ਬਹੁਤ ਵਾਰੀ ਦੇਖਿਆ, ਅਸੀਂ ਨਾਰਮਲੀ ਕਈ ਵਾਰ ਕੋਈ ਬੱਚਾ ਸਾਡੇ ਕੋਲ ਬੈਠਾ ਹੁੰਦਾ, ਅਸੀਂ ਉਹਨੂੰ ਪੁੱਛ ਲੈਂਦੇ ਹਾਂ ਵੀ ਅੱਛਾ ਬਈ ਹੁਣ ਟੈਂਥ ਹੋ ਜਾਣੀ ਹੈ, ਕੀ ਕਰਨਾ? ਤਾਂ ਉਹਦਾ ਇੱਕ ਹੀ ਹੁੰਦਾ, ਮੈਂ ਬਾਹਰ ਜਾਣਾ। ਸੋ ਉਹਨੂੰ ਇਹ ਨਹੀਂ ਪਤਾ ਕਿ ਉਹਨੇ ਬਾਹਰ ਜਾ ਕੇ ਕੀ ਕਰਨਾ ਆ, ਕੀ ਕੰਮ ਕਰਨਾ ਹੈਗਾ ਆ, ਜਾਂ ਉਹਨੂੰ ਕੁਝ ਸਿੱਖ ਕੇ ਜਾਣ ਦੀ ਲੋੜ ਹੈ ਜਾਂ ਨਹੀਂ ਜਾਣ ਦੀ ਲੋੜ ਹੈਗੀ।
ਮੋਸਟਲੀ ਤਾਂ ਤੁਸੀਂ ਇਹ ਵੀ ਦੇਖੋ ਕਿ ਪਿੰਡਾਂ ਦੇ ਉਹ ਮੁੰਡੇ, ਉਹਨਾਂ ਨੂੰ ਇਹ ਵੀ ਲੱਗਦਾ ਕਿ ਜੇ ਬਾਹਰ ਜਾਣ ਲਈ ਜ਼ਮੀਨ ਵੀ ਵੇਚਣੀ ਪੈ ਜਾਂਦੀ ਹੈ ਤੇ ਮਤਲਬ ਇੱਥੇ ਕੁਛ ਰਵੇ ਨਾ ਰਵੇ, ਪਰ ਅਸੀਂ ਬਾਹਰ ਜਾਣਾ ਹੈਗਾ। ਸੋ ਇਹ ਜਿਹੜੀ ਹੋੜ ਆ, ਇਹ ਚੰਗੀ ਨਹੀਂ ਹੈਗੀ, ਕਿਉਂਕਿ ਜਦੋਂ ਕੋਈ ਵੀ ਸਮਾਜ ਬਦਲਦਾ ਅਤੇ ਉਸ ਦੇ ਵਿੱਚ ਜਿਹੜਾ ਉਹਦਾ ਯੂਥ ਹੁੰਦਾ, ਕਿਉਂਕਿ ਯੂਥ ਦੇ ਕੋਲ ਉਹ ਜੋਸ਼ ਹੁੰਦਾ, ਉਹ ਵਿਜ਼ਨ ਹੁੰਦਾ। ਦੇਖੋ, ਬਜ਼ੁਰਗ ਤਾਂ ਤੁਹਾਡੀ ਤਰਜਮਾਨੀ ਕਰ ਸਕਦੇ ਹੈ, ਤੁਹਾਨੂੰ ਆਪਣੇ ਤਜਰਬੇ ਦੱਸ ਸਕਦੇ ਹੈਗੇ ਹੈ, ਪਰ ਜਿਹੜੀ ਮੈਨ ਪਾਵਰ ਆ ਉਹ ਸਭ ਤੋਂ ਵੱਧ ਯੂਥ ਦੀ ਹੁੰਦੀ ਹੈ। ਜਦੋਂ ਇੱਥੇ ਸਾਡੇ ਕੋਲ ਉਹ ਨਹੀਂ ਹੋਏਗਾ ਔਰ ਜਿਹੜੀ ਨਵਾਂ ਵਿਚਾਰ ਆ, ਨਿਊ ਆਈਡੀਆ, ਜਦੋਂ ਸਾਡਾ ਇੱਥੋਂ ਦਾ ਵਧੀਆ ਯੂਥ ਵੀ ਬਾਹਰ ਰਹੇਗਾ ਅਤੇ ਨਿਊ ਆਈਡੀਆ ਇਨਵੈਂਸ਼ਨ ਹੀ ਨਹੀਂ ਹੋਏਗੀ ਤਾਂ ਤਰੱਕੀ ਕਿੱਦਾਂ ਹੋ ਜਾਏਗੀ? ਸੋ ਇਹ ਥੋੜ੍ਹਾ ਜਿਹਾ ਹੈ, ਬ੍ਰੇਨ ਵਾਸ਼ ਤਾਂ ਹੈ ਬਾਹਰ ਜਾਣ ਦੇ ਨਾਂ ਦੇ ਉੱਤੇ, ਪਰ ਇਹਨੂੰ ਮਾੜਾ ਵੀ ਨਹੀਂ ਕਹਿ ਸਕਦੇ।